ਅਸੀਂ ਇੱਕ ਪ੍ਰਣ ਕੀਤਾ ਜੀ ਬਤੌਰ ਐਮਐਲਏ ਮੈਂ ਕਿ ਮੈਂ ਵਿਧਾਨ ਸਭਾ ਨਾਭਾ ਦੇ ਵਿੱਚ 25,000 ਬੂਟੇ ਆਪਣੇ ਹੱਥੀਂ ਆਪ ਲਾਉਣੇ। ਅਸੀਂ ਮਸ਼ੀਨਾਂ ਆਰਡਰ ਕਰਤੀਆਂ, ਅਸੀਂ 25 ਜਣਿਆਂ ਦੀ ਟੀਮ ਬਣਾਤੀ ਹੈ ਜੀ। ਹਰੇਕ ਪਿੰਡ ਦੇ ਵਿੱਚ ਅਸੀਂ ਤਰਵੈਣੀ ਲਾਉਣੀ ਆ। ਤਰਵੈਣੀ ਇੱਕ ਲੱਗੇ, ਦੋ ਲੱਗੇ, ਚਾਰ ਲੱਗਣ, ਪੰਜ ਲੱਗਣ, ਜਿੱਥੇ ਵੀ ਸਾਨੂੰ ਸਪੇਸ ਮਿਲੀ ਉੱਥੇ ਤਰਵੈਣੀ ਲਾਵਾਂਗੇ, ਜਿਹਦੇ ਵਿੱਚ ਬਰੋਟਾ, ਜਿਹਦੇ ਵਿੱਚ ਪਿੱਪਲ ਤੇ ਨਿੰਮ, ਇਹ ਤਿੰਨ ਦਰਖਤ ਹੋਣਗੇ ਜੀ। ਬਾਕੀ ਜਿਹੜੇ ਨਾਰਮਲ ਦਰਖਤ ਨੇ ਉਹ ਸਾਈਡਾਂ ਤੇ ਲਾਵਾਂਗੇ। ਪੂਰੇ ਵਿਧਾਨ ਸਭਾ ਦੇ ਵਿੱਚ, ਨਾਭਾ ਸ਼ਹਿਰ ਦੇ ਵਿੱਚ, ਭਾਦਸੋਂ ਦੇ ਵਿੱਚ 25,000 ਬੂਟਾ ਜਿਹੜਾ ਉਹ ਲਾਵਾਂਗੇ ਅਸੀਂ। ਔਰ ਉਹਦੀ ਇਕੱਲਾ ਲਾਉਣਾ ਹੀ ਨਹੀਂ ਜੀ, ਉਹਦੀ ਜ਼ਿੰਮੇਵਾਰੀ ਵੀ ਤੈਅ ਕਰਾਂਗੇ। ਜਿਸ ਪਿੰਡ ਦੇ ਵਿੱਚ ਬੂਟੇ ਲਾਵਾਂਗੇ, ਜਿਵੇਂ ਅੱਜ ਅਸੀਂ ਪਿੰਡ ਰਾਮਗੜ੍ਹ ਤੋਂ ਸ਼ੁਰੂਆਤ ਕੀਤੀ ਹੈ, ਇੱਥੋਂ ਦੇ ਜਿਹੜੇ ਸਾਡੇ ਵਲੰਟੀਅਰ ਸਾਹਿਬਾਨ ਨੇ, ਸਾਰੇ ਨਿਵਾਸੀ ਨੇ ਪਿੰਡ ਦੇ, ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹਨਾਂ ਨੂੰ ਪਾਲਣਾ ਜੀ ਔਰ ਸਾਲ ਬਾਅਦ ਅਸੀਂ ਇਹਨਾਂ ਦਾ ਬਰਥਡੇ ਮਨਾਉਣਾ ਜੀ ਦਰਖਤਾਂ ਦਾ, ਵੀ ਨਿੰਮ ਜਿਹੜਾ ਲਾਇਆ ਸੀ ਉਹ ਕਿੱਡਾ ਕੁ ਹੋ ਗਿਆ, ਜਾਮਣ ਲਾਈ ਸੀ ਕਿੱਡਾ ਕੁ ਹੋ ਗਿਆ, ਅੰਬ ਲਾਇਆ ਸੀ ਕਿੱਡਾ ਕੁ ਹੋ ਗਿਆ ਬੂਟਾ, ਤੇ ਤਾਂ ਕਿ ਹਰੇਕ ਸਾਲ ਉਹਦੀ ਜਿਹੜੀ ਵੀਡੀਓ ਪਾ ਕੇ ਅਸੀਂ ਦੱਸੀਏ ਕਿ ਭਾਈ ਜਿਹੜਾ ਬੂਟਾ ਲਾਇਆ ਸੀ ਉਹ ਐਡਾ ਕੁ ਹੋ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਦੇਖੋ, ਤੁਹਾਡੀ ਨਿਸ਼ਾਨੀ ਜਿਹੜੀ ਹੈ ਸੰਸਾਰ ਦੇ ਵਿੱਚ, ਉਹ ਦਰਖਤ ਤੋਂ ਵਧੀਆ ਕੋਈ ਤੁਹਾਡੇ ਕੋਲ ਸਿੰਬਲ ਨਹੀਂ ਹੈ। ਤੁਸੀਂ ਦਰਖਤ ਲਾਓ, ਆਪਣੀ ਨਿਸ਼ਾਨੀ ਛੱਡੋ। ਸਾਡੇ ਪੁਰਾਣੇ ਬਜ਼ੁਰਗਾਂ ਦਾ ਮੈਂ ਦੇਖਿਆ, ਵਿਧਾਨ ਸਭਾ ਨਾਭਾ ਦੀਆਂ ਜਿਹੜੀਆਂ ਦਾਣਾ ਮੰਡੀਆਂ ਨੇ, ਉਹਦੇ ਵਿੱਚ ਨਾ ਇੱਕ ਪਿੱਪਲ ਦਾ ਬਹੁਤ ਵੱਡਾ ਸ਼ਾਨਦਾਰ ਰੁੱਖ ਜਿਹੜਾ ਜੀ ਅੱਜ ਵੀ ਖੜ੍ਹਾ। ਮੈਂ ਇਹਦੀ ਘੋਖ ਕੀਤੀ, ਪਤਾ ਲੱਗਿਆ ਕਿ ਕੋਈ ਬੰਦਾ ਸੀਗਾ ਉਧਰਲੇ ਪਿੰਡਾਂ ਚੋਂ, ਉਹਨੇ ਮਿਸ਼ਨ ਧਾਰ ਲਿਆ ਕਿ ਮੈਂ ਹਰੇਕ ਦਾਣਾ ਮੰਡੀ ਦੇ ਵਿੱਚ ਇੱਕ ਪਿੱਪਲ ਦਾ ਬੂਟਾ ਲਾਉਣਾ ਜੀ। ਉਹ ਭਾਵੇਂ ਚਲੇ ਗਏ ਸੰਸਾਰ ਤੋਂ, ਪਰ ਉਹ ਬੂਟੇ ਜਿਹੜੇ ਆ, ਵੱਡੇ ਵੱਡੇ ਜਿਹੜੇ ਪਿੱਪਲ ਹੈ, ਉਹ ਅੱਜ ਵੀ ਉਹਦੇ ਥੱਲੇ ਕਿਸਾਨ ਬਹਿ ਕੇ ਚਾਹ ਪੀਂਦੇ ਨੇ, ਬਹਿ ਕੇ ਸਲਾਹਾਂ ਕਰਦੇ ਨੇ, ਮੰਡੀ 'ਚ ਆਉਂਦੇ ਨੇ, ਤਾਂ ਕਿੱਡਾ ਉਹਦਾ ਫਾਇਦਾ ਹੈ ਜੀ। ਸੋ ਅਸੀਂ ਵੀ ਵਿਧਾਨ ਸਭਾ ਨਾਭਾ ਦੇ ਵਿੱਚ ਜਿਹੜੇ ਸਾਡੇ ਔਰਗੈਨਿਕ, ਜਿਹੜੇ ਸਾਡੇ ਰਵਾਇਤੀ ਦਰਖਤ ਨੇ, ਉਹ ਅਸੀਂ ਲਾ ਕੇ ਸ਼ੁਰੂਆਤ ਕਰਤੀ ਅੱਜ ਔਰ ਪੂਰੇ ਵਿਧਾਨ ਸਭਾ ਦੇ ਵਿੱਚ ਅਸੀਂ ਕਰਾਂਗੇ। ਐਸਡੀਐਮ ਨਾਭਾ ਤਰਸੇਮ ਚੰਦ ਜੀ ਮੇਰੇ ਨਾਲ ਨੇ, ਸਾਡੀ ਸਾਰੀ ਟੀਮ ਨਾਲ ਹੈ। ਅਸੀਂ ਇਹ ਮਿਸ਼ਨ ਹੈ ਸਾਡਾ ਕਿ ਅਸੀਂ ਨਾਭਾ ਵਿਧਾਨ ਸਭਾ ਨੂੰ ਹਰਿਆ ਭਰਿਆ ਕਰਨਾ ਜੀ। ਔਰ ਸਭ ਨੂੰ ਬੇਨਤੀ ਕਰਾਂਗੇ, ਚਾਹੇ ਕਿਸਾਨ ਭਰਾ ਨੇ, ਪਿੰਡ ਵਾਸੀ ਨੇ, ਸ਼ਹਿਰ ਵਾਸੀ ਨੇ, ਕਿ ਜਿੱਥੇ ਵੀ ਤੁਸੀਂ ਬੂਟਾ ਦੇਖਦੇ ਹੋ, ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਉਹਦੀ ਟੇਕ ਕੇਅਰ ਤੇ ਉਹਦੀ ਗੁਡਾਈ ਵਗੈਰਾ ਤੇ ਉਹਨੂੰ ਪਾਣੀ ਜ਼ਰੂਰ ਪਾਓ ਜੀ।
ਸਾਡੇ ਵਾਸਤੇ ਜੀ ਬਹੁਤ ਸੁਭਾਗਾ ਦਿਨ ਹੈ ਜੀ, ਜਿਹੜਾ ਸਾਡੇ ਪਿੰਡ ਤੋਂ ਸ਼ੁਰੂਆਤ ਕੀਤੀ ਐਮਐਲਏ ਸਾਹਿਬ ਨੇ ਤੇ ਐਸਡੀਐਮ ਸਾਹਿਬ ਨੇ। ਇਹ ਜਿਹੜਾ ਬੂਟਿਆਂ ਦਾ ਲਾਉਣ ਦਾ ਜਿਹੜਾ ਫੈਸਲਾ ਕੀਤਾ ਇਹਨਾਂ ਨੇ, ਜਿਹੜਾ ਇਹ ਪ੍ਰੋਗਰਾਮ ਚਲਾਇਆ ਜੀ, ਇਹਦੇ ਨਾਲ ਪਿੰਡ ਲੋਕਾਂ ਨੂੰ, ਸਾਰੇ ਲੋਕਾਂ ਨੂੰ ਬਹੁਤ ਜ਼ਿਆਦਾ ਜੀਵਨ ਮਿਲੂਗਾ, ਜਿਹਦੇ ਵਾਸਤੇ ਆਕਸੀਜਨ ਦੀ, ਸਵੇਰੇ ਸੈਰ ਕਰਨ ਵੇਲੇ ਉਹਨਾਂ ਨੂੰ ਸਾਹ ਲੈਣਾ ਵੀ ਸੌਖਾ ਹੋਊ, ਬਹੁਤ ਵਧੀਆ ਰਹੂਗਾ ਜੀ ਇਹ।
ਐਮਐਲਏ ਸਾਹਿਬ ਵੱਲੋਂ 25,000 ਬੂਟਾ ਲਾਉਣ ਦਾ ਟੀਚਾ ਮਿੱਥਿਆ ਇਹਨਾਂ ਦੀ ਟੀਮ ਵੱਲੋਂ, ਤੇ ਜਿਹੜੇ ਮੇਰੇ ਵੱਖ-ਵੱਖ ਮਹਿਕਮੇ ਨੇ, ਉਹਨਾਂ ਵਿੱਚ ਉਹਨਾਂ ਦੇ ਜਿਹੜੇ ਥਾਵਾਂ ਪਈਆਂ ਨੇ, ਉੱਥੇ ਵੀ ਅਸੀਂ ਬੂਟੇ ਲਗਾ ਰਹੇ ਹਾਂ। ਵੱਖ-ਵੱਖ ਸੰਸਥਾਵਾਂ, ਐਨਜੀਓਜ਼ ਨੂੰ ਮੈਂ ਬੇਨਤੀ ਕਰਦਾ ਵੀ ਤੁਸੀਂ ਵੱਧ ਤੋਂ ਵੱਧ ਲਗਾਓ, ਤੇ ਮੈਂ ਖੁਦ ਵੀ ਤਰਵੈਣੀਆਂ ਲਾ ਰਿਹਾ। ਅੱਜ ਵੀ 20 ਤਰਵੈਣੀਆਂ ਐਸਡੀ ਜੈਨ ਹਾਈ ਸਕੂਲ ਹੈ ਜਿਹੜਾ ਨਾਭੇ ਦਾ, ਉੱਥੇ ਲਗਾ ਕੇ ਆਇਆ ਸਵੇਰ 7 ਵਜੇ।